ਛੱਡ ਦਿੱਤੇ ਨੇ ਕੁਝ ਫੈਸਲੇ ਮੈਂ ਰੱਬ ਉੱਪਰ, ਕਿਉਂਕਿ ਗੁਰੂ ਘਰ ਹੀ ਹੁਣ ਮੇਰੀ ਕਚਹਿਰੀ ਆ ਤੇ ਅਕਾਲ ਪੁਰਖ ਹੀ ਮੇਰਾ ਜੱਜ ਆ। ਜਿਸ ਨੇ ਸਭ ਸ੍ਰਿਸ਼ਟੀ ਸਾਜੀ ਹੈ, ਉਹੀ ਹੁਣ ਕਿਰਪਾ ਮੇਰੇ 'ਤੇ ਕਰੂਗਾ। ਉਹਦੇ ਦਰ ਤੋਂ ਨਾ ਗਿਆ ਕੋਈ ਖਾਲੀ, ਨਾ ਖਾਲੀ ਸਾਨੂੰ ਮੋੜੀਂ ਮਾਲਕਾ। ਬਸ ਤੇਰੇ ਦਰ 'ਤੇ ਆ ਕੇ ਹੂਕ ਰੂਹ ਤੋਂ ਮਾਰਨੀ ਆ ਮੇਰੇ ਸਤਿਗੁਰਾ, ਹੁਣ ਤੈਨੂੰ ਮੇਰੀ ਇਹ ਹੂਕ ਸੁਣਨੀ ਹੀ ਪੈਣੀ ਆ। ਤੇਰੀ ਧੀ ਨਿਮਾਣੀ ਤੇਰੇ ਮੂਹਰੇ ਅਰਜ਼ਾਂ ਪਈ ਕਰਦੀ ਆ, ਮੈਂ ਤੇਰੇ ਦਰ ਆਵਾਂ ਸਤਿਗੁਰਾ। ਬਸ ਇਹੀ ਤੇਰੇ ਮੂਹਰੇ ਮੈਂ ਅਰਦਾਸਾਂ ਕਰਦੀ ਹਾਂ ਕਿ ਹਿੰਮਤ ਬਖਸ਼ੀਂ ਮੈਨੂੰ ਦਾਤਿਆ, ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਤੇਰੇ ਕਰ ਲਵਾਂ। ਜੋ ਕਹਿੰਦੇ ਨੇ ਮੈਨੂੰ ਮਾੜੀ, ਕਹਿ ਲੈਣ ਦੇ, ਬਸ ਤੇਰੇ ਦਰ 'ਤੇ ਆ ਕੇ ਮੈਂ ਸੱਚੀ ਥੋੜ੍ਹੀ ਜਿਹੀ ਸੇਵਾ ਕਰ ਲਵਾਂ।